ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਭਾਈ, ਮਾਤਾਵਾਂ ਭੈਣਾਂ ਵਾਲੇ ਪਾਸੋਂ ਆਵਾਜ਼ ਆ ਰਹੀ ਹੈ, ਕਿਰਪਾ ਕਰਕੇ ਕੋਈ ਗੱਲਾਂ ਨਾ ਕਰੋ। ਜੇਕਰ ਬਾਬਾ ਜੀ ਦੀ ਯਾਦ ਵਿੱਚ ਆਏ ਹੋ ਨਾ, ਬਾਬਾ ਨੱਥਾ ਸਿੰਘ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਆਏ ਹੋ ਤੇ ਬੇਨਤੀ ਹੈ ਭਾਈ, ਪਰਮੇਸ਼ਰ ਦਾ ਨਾਮ ਸੁਣੋ ਗੌਰ ਦੇ ਨਾਲ। ਬੇਨਤੀ ਕਰੋ ਸੱਚੇ ਪਾਤਸ਼ਾਹ ਅੱਗੇ ਕਿ ਮਹਾਰਾਜ ਵਿਛੜੀ ਹੋਈ ਆਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼। ਰਹੋ ਵਿਚਾਰ, ਜਿਤਨੇ ਵੀ ਸੰਗਤ ਪਹੁੰਚੇ ਹੋ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ ਹੈ ਪਰਿਵਾਰ ਵੱਲੋਂ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਸਤਿਗੁਰਾਂ ਦੀ ਪਾਵਨ ਬਾਣੀ ਦਾ ਫਰਮਾਨ ਹੈ ਕਿ ਵਾਰੋ ਵਾਰੀ ਸਭ ਨੇ ਚਲੇ ਜਾਣਾ ਹੈ। ਜਦੋਂ ਵੀ ਕਿਸੇ ਦਾ ਸਮਾਂ ਆਉਂਦਾ ਹੈ, ਹਰੇਕ ਹਰੇਕ ਸਰੀਰ ਨੇ ਜਾਣਾ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਸਵਰਗਵਾਸੀ ਬਾਬਾ ਨੱਥਾ ਸਿੰਘ ਜੀ ਚੌਕੀਦਾਰ, ਜੋ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਜਿਨ੍ਹਾਂ ਦੀ ਅੰਤਿਮ ਅਰਦਾਸ ਦੇ ਵਿੱਚ ਆਪ ਰਿਸ਼ਤੇਦਾਰ, ਸਮੂਹ ਨਗਰ ਦੀ ਸੰਗਤ, ਪੰਚ ਸਰਪੰਚ, ਸਮੂਹ ਅਹੁਦੇਦਾਰ, ਜਿਤਨੀ ਵੀ ਸੰਗਤ ਪਹੁੰਚੇ ਹੋ, ਸਾਰਿਆਂ ਦਾ ਪਰਿਵਾਰ ਵੱਲੋਂ, ਨਗਰ ਵੱਲੋਂ ਕੋਟਾਨ ਕੋਟ ਧੰਨਵਾਦ ਹੈ। ਆਪ ਜੀ ਸ਼ਬਦ ਸਰਵਣ ਕਰ ਰਹੇ ਹੋ। ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾ ਹੂੰ ਗਤ ਪਾਈ, ਹਰ ਕੋ ਨਾਮ ਸਦਾ ਸੁਖਦਾਈ। ਹੁਣ ਬੰਦਾ ਸਾਰੀ ਉਮਰ ਕੱਢ ਦਿੰਦਾ ਹੈ ਸੁੱਖ ਵਾਲਾ ਸਮਾਂ ਭਾਲਣ ਦੇ ਲਈ। ਜਿਹਦੇ ਕੋਲ ਦੁਨੀਆ ਦਾ ਬੇਅੰਤ ਧਨ ਪਿਆ, ਦੁਨੀਆ ਦੀਆਂ ਬੇਅੰਤ ਜਾਇਦਾਦਾਂ ਨੇ, ਵੱਡੇ ਵੱਡੇ ਬਿਜ਼ਨਸ ਨੇ, ਵੱਡਾ ਕਾਰੋਬਾਰੀ ਹੈ, ਵੱਡੀ ਭੂਮੀ ਹੈ, ਤੇ ਮਹਾਰਾਜ ਕਹਿੰਦੇ ਇੱਕ ਕੁੱਲੀ ਵਾਲੇ ਤੋਂ ਲੈ ਕੇ ਮਹਿਲ ਵਾਲੇ ਤੱਕ ਹਰੇਕ ਬੰਦਾ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ, ਆਪਣੇ ਬੱਚਿਆਂ ਦੇ ਵਿੱਚ ਰਹਿ ਕੇ, ਆਪਣੀਆਂ ਕਬੀਲਦਾਰੀਆਂ ਦੇ ਵਿੱਚ ਰਹਿ ਕੇ ਸੌਖਾ ਜੀਵਨ ਲੱਭਣ ਤੁਰਿਆ ਹੈ। ਹਰੇਕ ਚਾਹੁੰਦਾ ਮੈਂ ਸੌਖਾ ਹੋਵਾਂ, ਮੇਰਾ ਮਨ ਸੌਖਾ ਹੋਵੇ, ਮੇਰਾ ਤਨ ਸੌਖਾ ਹੋਵੇ, ਮੇਰੇ ਘਰ ਦੇ ਵਿੱਚ ਸੁਖ ਸ਼ਾਂਤੀ ਹੋਵੇ। ਮਹਾਰਾਜ ਕਹਿੰਦੇ ਹਰ ਇੱਕ ਬੰਦਾ ਤੁਰਿਆ ਹੋਇਆ ਹੈ ਲੱਭਣ ਵਾਸਤੇ, ਲੈਣ ਵਾਸਤੇ।
ਬੰਦਾ ਮਿਹਨਤ ਕਰਕੇ ਧਨ ਕਮਾਉਂਦਾ ਹੈ, ਮਿਹਨਤ ਕਰਕੇ ਬੱਚੇ ਪਾਲਦਾ ਹੈ ਤੇ ਨਾਲ ਨਾਲ ਆਪਣੀ ਕਮਾਈ ਇਸ ਕੰਮ ਵੱਲ ਵੀ ਲਾਉਂਦਾ ਹੈ ਕਿ ਜੇ ਕਿਸੇ ਦਰ ਤੋਂ ਮੈਨੂੰ ਸੁੱਖ ਮਿਲ ਜਾਏ, ਜੇ ਕਿਤੋਂ ਮੇਰੀ ਝੋਲੀ ਭਰ ਜਾਏ, ਜੇ ਕਿਸੇ ਦਰ ਤੇ ਜਾ ਕੇ ਮੇਰੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣ। ਮਹਾਰਾਜ ਕਹਿੰਦੇ ਭਾਈ ਸਾਰੀ ਉਮਰ ਬੰਦਾ ਇਹ ਚੀਜ਼ ਵੀ ਲੱਭਦਾ ਫਿਰਦਾ ਹੈ, ਪਰ ਜਿੱਥੋਂ ਮਿਲਦੀ ਹੈ ਉੱਥੇ ਜਾਂਦਾ ਨਹੀਂ। ਮਨ ਦੇ ਸੁੱਖ, ਤਨ ਦੇ ਸੁੱਖ ਮਹਾਰਾਜ ਕਹਿੰਦੇ ਮਿਲਦੇ ਨੇ, ਪਰ ਮਿਲਦੇ ਕਿੱਥੋਂ ਐ? ਉਹ ਰਸਤੇ ਜਾ ਕੇ ਵੜਦਾ ਨਹੀਂ, ਉਹ ਰਸਤੇ ਜਾ ਕੇ ਖੜਦਾ ਨਹੀਂ, ਉਸ ਮਰਿਆਦਾ ਦੇ ਵਿੱਚ ਆਉਂਦਾ ਨਹੀਂ ਜਿੱਥੋਂ ਮਨ ਦੇ ਸੁੱਖ ਵੀ ਮਿਲਨੇ ਸੀ ਤੇ ਤਨ ਦੇ ਸੁੱਖ ਵੀ ਮਿਲਨੇ ਸੀ। ਹਰ ਇੱਕ ਸਰੀਰ ਨੇ ਜਾਣਾ ਹੈ, ਹਰ ਇੱਕ ਦੁਨੀਆ ਦੀ ਚੀਜ਼ ਬਿਨਸਣਹਾਰ ਹੈ, ਭਾਵ ਖਤਮ ਹੋਣ ਵਾਲੀ ਹੈ। ਜਿਹੜੀ ਚੀਜ਼ ਪੈਦਾ ਹੋ ਗਈ ਨਾ ਦੁਨੀਆ, ਉਹਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਚੁਰਾਸੀ ਲੱਖ ਜੂਨ ਦੇ ਵਿੱਚ ਸਾਡੀ ਮਨੁੱਖਾਂ ਦੀ ਜੂਨੀ ਵੀ ਹੈ। ਅਸੀਂ ਵੀ ਆਪਣੀ ਉਮਰ ਮੁਤਾਬਕ ਇਹ ਦੁਨੀਆ ਤੇ ਰਹਿਣਾ ਹੈ। ਜਿੰਨੇ ਸਵਾਸ ਬਖਸ਼ੇ ਨੇ ਉਹਨੇ ਜਿਉਣੇ ਨੇ। ਮਹਾਰਾਜ ਕਹਿੰਦੇ ਫਿਰ ਜੀ ਕਰਦਾ ਵੀ ਮੈਂ ਸੌਖਾ ਰਵਾਂ, ਮਨ ਕਰਦਾ ਹੈ ਵੀ ਜ਼ਿੰਦਗੀ ਸੌਖੀ ਨਿਕਲ ਜਾਏ, ਜਿੰਨੇ ਕੁ ਸਵਾਸ ਬਚੇ ਨੇ ਇਹ ਸਕੂਨ ਦੇ ਨਿਕਲ ਜਾਣ। ਸੱਚੇ ਪਾਤਸ਼ਾਹ ਕਹਿੰਦੇ ਜੇ ਐਦਾਂ ਦੀ ਜ਼ਿੰਦਗੀ ਭੋਗਣਾ ਚਾਹੁੰਦੇ ਹੋ ਨਾ ਭਾਈ, ਸਮਾਂ ਸਭ ਕੋਲੇ ਸੀਮਤ ਹੈ, ਪਤਾ ਨਹੀਂ ਕਦੋਂ। ਕਿਆ ਵਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੈ ਠਣਕਾ। ਮਹਾਰਾਜ ਕਹਿੰਦੇ ਜਿਵੇਂ ਪਾਣੀ ਦਾ ਭਰਾ ਭਰਿਆ ਹੋਇਆ ਘੜਾ ਹੁੰਦਾ ਹੈ ਨਾ, ਤੌੜੇ ਦੇ ਵਿੱਚ ਪਾਣੀ ਪਾਇਆ ਹੋਵੇ, ਪਾਣੀ ਦਾ ਭਰਿਆ ਤੌੜਾ ਹੋਵੇ ਤੇ ਮਾੜੀ ਜਿਹੀ ਠੋਕਰ ਲੱਗ ਜਾਏ, ਸਾਰਾ ਪਾਣੀ ਤੌੜੇ ਦੇ ਵਿੱਚੋਂ ਸਿਮ ਜਾਂਦਾ। ਬਹੁਤੇ ਹੰਕਾਰ ਕਰਨ ਵਾਲਿਆ, ਮਹਾਰਾਜ ਕਹਿੰਦੇ ਲੋਭ ਦੀ ਜ਼ਿੰਦਗੀ ਜਿਉਣ ਵਾਲੇ ਮਨਮੁਖ, ਬੁਰੀਆਂ ਆਦਤਾਂ ਦੇ ਵਿੱਚ ਰਹਿਣ ਵਾਲੇ ਬੰਦੇ ਆਪਣੀ ਜ਼ਿੰਦਗੀ ਵੱਲ ਝਾਤ ਮਾਰ ਕੇ ਇਹਦੀ ਵੈਲਿਊ ਕਿੰਨੀ ਹੈ, ਇਹਦਾ ਸਮਾਂ ਕਿੰਨਾ ਹੈ। ਮਹਾਰਾਜ ਕਹਿੰਦੇ ਤੈਨੂੰ ਵੀ ਪਤਾ ਨਹੀਂ, ਤੈਨੂੰ ਵੀ ਇਸ ਗੱਲ ਦਾ ਪਤਾ ਨਹੀਂ ਵੀ ਤੂੰ ਜਿਉਣਾ ਕਿੰਨਾ ਟਾਈਮ ਹੈ। ਜਿਹੜੀਆਂ ਚੀਜ਼ਾਂ ਦਾ ਮਾਲਕ ਅਖਵਾਉਂਦਾ ਹੈ ਉਹਨਾਂ ਦਾ ਮਾਲਕ ਤੂੰ ਕਿੰਨਾ ਟਾਈਮ ਹੈ। ਜਿਹੜੇ ਘਰ ਦਾ ਰਾਜਾ ਸਮਝਦਾ ਹੈ ਉਹ ਘਰ ਦਾ ਮਾਲਕ ਕਿੰਨਾ ਟਾਈਮ ਹੈ।
ਜਿਹੜੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਤੂੰ ਖਰੀਦੀਆਂ ਨੇ ਮਹਾਰਾਜ ਕਹਿੰਦੇ ਦੁਨੀਆ ਦੀਆਂ, ਇੱਕ ਚੀਜ਼ ਦੁਨੀਆ ਦੀ ਸਭ ਤੋਂ ਮਹਿੰਗੀ ਹੈ, ਬਾਕੀ ਸਾਰੀਆਂ ਥੱਲੇ ਨੇ। ਪਰ ਮਹਾਰਾਜ ਕਹਿੰਦੇ ਜਿਹੜੀ ਸਭ ਤੋਂ ਮਹਿੰਗੀ ਹੈ, ਜਿਹੜੀ ਦੁਨੀਆ ਦੇ ਧਨ ਦੇ ਨਾਲ ਨਹੀਂ ਹਿਰਦੇ ਨਾਲ ਮਿਲਦੀ ਹੈ, ਉਹ ਚੀਜ਼ ਨੂੰ ਕਦੇ ਬੰਦਾ ਖਰੀਦਦਾ ਨਹੀਂ। ਜਿਹੜੀ ਚੀਜ਼ ਸਾਨੂੰ ਆਪਣੇ ਨਾਲ ਰੈਗੂਲਰ ਤੋਰਨੀ ਚਾਹੀਦੀ ਹੈ, ਉਹ ਬੰਦਾ ਤੋਰਦਾ ਨਹੀਂ ਹੈ। ਉਹ ਹੈ ਮਹਾਰਾਜ ਕਹਿੰਦੇ ਗੁਰੂ ਦਾ ਨਾਮ, ਜਿਹੜਾ ਸ਼ਬਦ ਤੁਸੀਂ ਸੁਣਿਆ ਹੈ ਨਾ, ਉਹ ਸ਼ਬਦ ਦੇ ਅਰਥ ਆਪਾਂ ਕਰਨ ਲੱਗੇ ਹਾਂ। ਇਹ ਸ਼ਬਦ ਦੇ ਅਰਥ ਨੇ ਵੀ ਅਸੀਂ ਦੁਨੀਆ ਤੇ ਰਹਿਣਾ ਕਿਵੇਂ ਹੈ, ਅਸੀਂ ਦੁਨੀਆ ਤੇ ਖਾਣਾ ਕਿਵੇਂ ਹੈ, ਜਿਉਣਾ ਕਿਵੇਂ ਹੈ, ਵਰਤਣਾ ਕਿਵੇਂ ਹੈ। ਬੰਦੇ ਦੇ ਲਈ ਤੇ ਸਾਰੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿੰਨੀਆਂ ਪੰਕਤੀਆਂ ਨੇ, ਜਿੰਨੇ ਗੁਰੂ ਸਾਹਿਬ ਦੇ ਅੰਗ ਨੇ ਭਾਈ, ਉਹ ਬੰਦੇ ਨੂੰ ਸਮਝਾਉਣ ਵਾਸਤੇ ਤੇ ਕਹਿ ਰਹੇ ਨੇ, ਸਾਨੂੰ ਹੀ ਤੇ ਸਮਝਾ ਰਹੇ ਨੇ। ਤੇ ਆਹ ਸ਼ਬਦ ਦੇ ਵਿੱਚੋਂ ਅੱਜ ਅਸੀਂ ਇਹ ਜਾਣ ਕੇ ਜਾਣਾ ਹੈ ਕਿ ਚਲੇ ਅਸੀਂ ਵੀ ਜਾਣਾ ਹੈ, ਪਰ ਸਾਨੂੰ ਹੁਣ ਬਾਕੀ ਦਾ ਜੀਵਨ ਲੰਘਾਉਣਾ ਕਿਵੇਂ ਚਾਹੀਦਾ, ਅਸੀਂ ਰਹਿਣਾ ਕਿਵੇਂ ਹੈ। ਮਹਾਰਾਜ ਕਹਿੰਦੇ ਜੇ ਸੁੱਖ ਮੰਗਦੇ ਹੋ ਭਾਈ, ਮਨ ਦਾ ਸੁੱਖ ਹੋਵੇ, ਘਰ ਦੇ ਵਿੱਚ ਸੁੱਖ ਹੋਵੇ, ਸਰੀਰ ਵੀ ਸੁਖੀ ਹੋਵੇ, ਸਰੀਰਕ ਤੰਦਰੁਸਤੀ ਹੋਵੇ, ਤਾਂ ਮਹਾਰਾਜ ਕਹਿੰਦੇ ਸੁਣੋ, ਇਹ ਨੌਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ ਜਿਹੜਾ ਆਪਾਂ ਪੜ੍ਹਿਆ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਣ ਕਾ ਹੂੰ ਗਤ ਪਾਈ। ਮਹਾਰਾਜ ਕਹਿੰਦੇ ਭਾਈ ਜਿਹੜਾ ਹਰੀ ਦਾ ਨਾਮ ਹੈ ਨਾ, ਉਹ ਦੁਨੀਆ ਦੇ ਉੱਤੇ ਸਭ ਤੋਂ ਵਧੀਆ ਹੈ, ਸਭ ਤੋਂ ਵਧੀਆ ਰਿਸ਼ਤਾ ਹੈ। ਜੇ ਕੋਈ ਦੁਨੀਆ ਦੇ ਉੱਤੇ ਸਾਨੂੰ ਨਿਰਾ ਹੀ ਸਕੂਨ ਦੇਣ ਵਾਲੀ ਚੀਜ਼ ਹੈ, ਉਹ ਹੈ ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਚੰਗਾ ਗਿਆਨ, ਚੰਗੀ ਸੋਝੀ, ਚੰਗੀ ਮੱਤ ਆ ਜਾਣੀ, ਮਾੜੇ ਮਿੱਤਰਾਂ ਦਾ ਸੰਗ ਛੱਡ ਦੇਣਾ, ਮਾੜੇ ਨਸ਼ਿਆਂ ਦਾ ਸੰਗ ਛੱਡ ਦੇਣਾ, ਮਾੜੀ ਸੰਗਤ ਵਿੱਚ ਬੈਠਣਾ ਤਿਆਗ ਦੇਣਾ, ਹਮੇਸ਼ਾ ਗੁਰੂ ਕੇ ਸਿੱਖਾਂ ਦੀ ਸੰਗਤ ਕਰਨੀ, ਉਹਨਾਂ ਲੋਕਾਂ ਦੀ ਸੰਗਤ ਕਰਨੀ ਜਿਹੜੇ ਸੱਚ ਨੂੰ ਅਪਣਾਉਂਦੇ ਨੇ, ਜਿਹੜੇ ਇਹ ਉਪਦੇਸ਼ ਨੂੰ ਮੰਨਦੇ ਨੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਹਾਰਾਜ ਕਹਿੰਦੇ ਸਾਰੇ ਭਾਈ ਉਹ ਪਰਮੇਸ਼ਰ ਦੇ ਬੱਚੇ ਆ, ਪਰ ਕਮੀ ਕਿੱਥੇ ਹੈ? ਕਮੀ ਹੈ ਮਹਾਰਾਜ ਕਹਿੰਦੇ ਜਿਉਣਾ ਨਹੀਂ ਸਿੱਖੇ ਹਲੇ ਤੱਕ। ਕਈ ਵਾਰ ਉਮਰ ਪੰਜਾਹ ਸਾਲ ਦੀ ਹੋ ਜਾਂਦੀ ਹੈ, ਪਰ ਰੱਬ ਦੇ ਇੱਕ ਅੱਖਰ ਦਾ ਗਿਆਨ ਨਹੀਂ ਹੁੰਦਾ। ਕਈ ਵਾਰ ਇੱਕ ਕਹਾਵਤ ਆਪਾਂ ਆਮ ਸੁਣਦੇ ਆ ਕਿ ਫਲਾਣਾ ਬੰਦੇ ਦੀ ਸਾਰੀ ਉਮਰ ਲੰਘ ਗਈ, ਇਹਨੂੰ ਅਕਲ ਨਾ ਆਈ। ਮਹਾਰਾਜ ਕਹਿੰਦੇ ਇਹ ਜਿਹੜੀਆਂ ਚੀਜ਼ਾਂ ਅਖਵਾ ਰਿਹਾ ਹੈ ਨਾ, ਇਹ ਚੀਜ਼ਾਂ ਤੂੰ ਅਖਵਾਉਣੀਆਂ ਨਹੀਂ ਸੀ ਆ ਉਮਰ ਚ ਆ ਕੇ, ਤੂੰ ਸਿਆਣਾ ਬਣਨਾ ਸੀ, ਸਿਆਣਾ ਬਣਿਆ ਨਹੀਂ। ਮਹਾਰਾਜ ਕਹਿੰਦੇ ਤੈਨੂੰ ਲੱਗਦਾ ਵੀ ਤੇਰਾ ਕੁਛ ਨਹੀਂ ਵਿਗੜਿਆ, ਪਰ ਗੁਰੂ ਦੀ ਨਜ਼ਰ ਨਾ ਵੇਖੇ ਨਾ, ਗੁਰੂ ਵਾਲੀ ਅੱਖ ਨਾ ਵੇਖੇ, ਮਹਾਰਾਜ ਕਹਿੰਦੇ ਤੇਰੀ ਸਾਰੀ ਜ਼ਿੰਦਗੀ ਹੀ ਵਿਅਰਥ ਹੀ ਨਿਕਲ ਗਈ ਹੈ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਮਰ ਬੀਤ ਗਈ ਸਾਰੀ ਪਰ ਚੰਗਿਆ ਚੰਗੀ ਸਿੱਖਿਆ ਨਹੀਂ ਬਣਾ ਸਕਿਆ। ਉਮਰ ਲੰਘ ਗਈ ਸਾਰੀ, ਗੁਰੂ ਦੀ ਮਰਿਆਦਾ ਚ ਨਾ ਸਕਿਆ। ਉਮਰ ਲੰਘ ਗਈ ਸਾਰੀ, ਗੁਰੂ ਦੇ ਕਹੇ ਰਸਤੇ ਤੇ ਨਾ ਚੱਲ ਪਾਇਆ। ਤੇ ਮਹਾਰਾਜ ਕਹਿੰਦੇ ਫਿਰ ਜੀਵਨ ਹਾਰਿਆ, ਜਿੱਤਿਆ ਥੋੜਾ। ਜੀਵਨ ਤੇਰਾ ਜਿੱਤਣਾ ਸੀ ਗੁਰੂ ਦੇ ਆਖੇ ਲੱਗ ਕੇ। ਆਪਣੇ ਘਰ ਦੀ ਕਬੀਲਦਾਰੀ ਵੀ ਕਰਦਾ, ਆਪਣੇ ਬੱਚਿਆਂ ਨੂੰ ਵੀ ਸਾਂਭਦਾ, ਘਰ ਦੇ ਕੰਮ ਧੰਦੇ ਵੀ ਕਰਦਾ, ਤੇ ਨਾਲ ਨਾਲ ਗੁਰੂ ਦੀ ਮਰਿਆਦਾ ਵਿੱਚ ਰਹਿ ਕੇ ਗੁਰੂ ਦੇ ਆਖੇ ਲੱਗ ਕੇ ਰਹਿੰਦਾ। ਮਹਾਰਾਜ ਕਹਿੰਦੇ ਫੇਰ ਜ਼ਿੰਦਗੀ ਸਫਲੀ ਹੁੰਦੀ ਹੈ। ਹਰ ਕੋ ਨਾਮ ਸਦਾ ਸੁਖਦਾਈ। ਇਹ ਸ਼ਬਦ ਦੇ ਪਹਿਲਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਿਆ ਹੁੰਦਾ ਹੈ। ਨੌਵੇਂ ਪਾਤਸ਼ਾਹ ਮਹਾਰਾਜ ਦੱਸਦੇ ਨੇ, ਕਹਿੰਦੇ ਭਾਈ ਆ ਬੇਨਤੀ ਹੈ ਭਾਈ ਪਰਿਵਾਰ ਵਾਲਿਆਂ ਨੂੰ, ਪ੍ਰਬੰਧਕਾਂ ਨੂੰ ਕਿ ਬੁੜੀਆਂ ਨੂੰ ਚੁੱਪ ਕਰਾ ਦਿਓ। ਪੰਦਰਾਂ ਵੀਹ ਮਿੰਟ ਹੋਰ ਨੇ, ਥੋੜਾ ਜਿਹਾ ਧਿਆਨ ਦੇ ਨਾਲ ਜਦੋਂ ਗੱਲ ਕਰਦੇ ਆ, ਇਹ ਗੱਲਾਂ ਬੜੀਆਂ ਡੂੰਘੀਆਂ ਨੇ। ਇਹ ਗੁਰਾਂ ਦੀ ਬਾਣੀ ਦੇ ਸ਼ਬਦ ਦੇ ਅਰਥ ਨੇ ਭਾਈ। ਇਹ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਚੋਂ ਨਹੀਂ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਗੁਰੂ ਮਹਾਰਾਜ ਦੇ ਜਿਹੜੇ ਬਚਨ ਨੇ ਵੀ ਇਹ ਇੱਕ ਨਕਸ਼ਾ ਹੈ ਦੁਨੀਆ ਤੇ ਰਹਿਣ ਦਾ, ਸੌਖੇ ਰਹਿਣ ਦਾ, ਵੀ ਕਿਹੜੀਆਂ ਆਦਤਾਂ ਕਰਕੇ ਬੰਦਾ ਸੌਖਾ ਰਹਿੰਦਾ ਹੈ। ਬਾਬਾ ਮੱਘਰ ਸਿੰਘ ਨੂੰ ਬੇਨਤੀ ਹੈ ਕਿ ਭਾਈ ਬੁੜੀਆਂ ਨੂੰ ਚੁੱਪ ਕਰਾਇਓ, ਤਿੰਨ ਚਾਰ ਵਾਰੀ ਕਹਿਤਾ ਫਿਰ ਵੀ ਨਹੀਂ ਚੁੱਪ ਹੋਈ। ਮਹਾਰਾਜ ਜੀ ਦੱਸਣਾ ਕਰਦੇ ਨੇ ਕਿ ਭਾਈ ਪਰਮੇਸ਼ਰ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਹੁਣ ਦੁਨੀਆ ਤੇ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਨੇ। ਇੱਕ ਉਹ ਨੇ ਜਿਹੜੇ ਰੋਜ਼ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ, ਫੇਰ ਕੰਮ ਧੰਦੇ ਸ਼ੁਰੂ ਕਰਦੇ ਨੇ ਤੇ ਮਹਾਰਾਜ ਜੀ ਦੀ ਦੱਸੀ ਸਿੱਖਿਆ ਤੇ ਰਹਿੰਦੇ ਨੇ, ਉਵੇਂ ਸਾਬਤ ਸੂਰਤ ਬਾਣੇ ਦੇ ਵਿੱਚ ਰਹਿੰਦੇ ਨੇ। ਇੱਕ ਉਹ ਹੁੰਦੇ ਨੇ ਜਿਹੜੇ ਗੁਰੂ ਦੇ ਆਖੇ ਲਈ ਨਹੀਂ ਲੱਗਦੇ। ਜਿਹੜੇ ਗੁਰੂ ਦੇ ਆਖੇ ਨਹੀਂ ਲੱਗਦੇ, ਜਿਨ੍ਹਾਂ ਅੰਦਰ ਅਕਾਲ ਪੁਰਖ ਦਾ ਗਿਆਨ ਨਹੀਂ ਹੈ, ਸਰਬ ਸਾਂਝਾ, ਉਹ ਸੋਚਦੇ ਨੇ ਵੀ ਕਿਤੇ ਰੱਬ ਬਹੁਤੇ ਨੇ, ਪਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਭਾਈ ਰੱਬ ਇੱਕੋ ਹੀ ਹੈ। ਇੱਕ ਓੰਕਾਰ, ਉਹ ਪ੍ਰਮਾਤਮਾ ਇੱਕ ਹੈ। ਤੇ ਮਿਲਦਾ ਕਦੋਂ ਹੈ? ਜਦੋਂ ਅਸੀਂ ਗੁਰੂ ਦੀ ਸੰਗਤ ਨੇਮ ਨਾਲ ਕਰਦੇ ਹਾਂ, ਜਦੋਂ ਅਸੀਂ ਮਹਾਰਾਜ ਜੀ ਦੀ ਮਰਿਆਦਾ ਦੇ ਵਿੱਚ ਰਹਿੰਦੇ ਹਾਂ, ਉਦੋਂ ਸਤਿਗੁਰੂ ਸਾਡੇ ਤੇ ਕਿਰਪਾ ਕਰਦਾ ਹੈ। ਫਿਰ ਸਾਨੂੰ ਬੈਠਣਾ ਵੀ ਆਉਂਦਾ ਹੈ, ਫਿਰ ਸਾਨੂੰ ਬੋਲਣਾ ਵੀ ਆ ਜਾਂਦਾ ਹੈ, ਫਿਰ ਸਾਨੂੰ ਰਹਿਣਾ ਬਹਿਣਾ, ਕਹਿਣੀ ਬਹਿਣੀ, ਰਹਿਣੀ ਸਹਿਣੀ, ਇਹ ਸਾਰੇ ਗੁਣ ਨੇ ਜਿਹੜੇ ਬੰਦੇ ਵਿੱਚ ਆ ਜਾਂਦੇ ਨੇ ਕਿ ਕਿੱਦਾਂ ਦੇ ਲੋਕਾਂ ਦੇ ਵਿੱਚ ਜਾ ਕੇ ਕਿਵੇਂ ਬੈਠਣਾ ਹੈ, ਕਿੱਦਾਂ ਦੀ ਸੰਗਤ ਵਿੱਚ ਜਾ ਕੇ ਕਿਵੇਂ ਬੋਲਣਾ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਪਰਮੇਸ਼ਰ ਦਾ ਸੰਗ ਕਰਿਆ ਕਰੋ ਤੇ ਉਹਦੇ ਬਚਨ ਸੁਣਿਆ ਕਰੋ। ਸੁਣ ਕੇ ਜਦੋਂ ਸੁਣ ਲੈਂਦੇ ਹੋ ਫਿਰ ਉਹਨਾਂ ਨੂੰ ਮੰਨਿਆ ਵੀ ਕਰੋ। ਜਦੋਂ ਬੰਦੇ ਦਾ ਮਨ ਸਿਆਣਾ ਹੋ ਜਾਏ ਫਿਰ ਸੁੱਖ ਮਿਲਦਾ ਹੈ, ਜਦੋਂ ਬੰਦਾ ਅਕਲ ਵਾਲਾ ਹੋ ਜਾਏ ਫਿਰ ਸੁੱਖ ਮਿਲਦਾ ਹੈ, ਜਦੋਂ ਬੰਦਾ ਮਾੜੇ ਮਿੱਤਰਾਂ ਦਾ ਤਿਆਗ ਕਰ ਦੇ, ਮਾੜੇ ਨਸ਼ਿਆਂ ਦਾ ਤਿਆਗ ਕਰ ਦੇ, ਮਾੜੀ ਸੰਗਤ ਵਿੱਚ ਜਾਣਾ ਛੱਡ ਦੇ, ਫਿਰ ਮਹਾਰਾਜ ਕਹਿੰਦੇ ਬੰਦੇ ਨੂੰ ਸੁੱਖ ਮਿਲਦਾ ਹੈ। ਨਹੀਂ ਸਾਰੀ ਜ਼ਿੰਦਗੀ ਆਪਣਾ ਕਮਾਇਆ ਹੋਇਆ ਧਨ ਪਤਾ ਨਹੀਂ ਕਿੰਨਿਆਂ ਕੁ ਥਾਵਾਂ ਤੇ ਲਾ ਦਿੰਦਾ ਵੀ ਘਰ ਵੀ ਸੌਖਾ ਹੋ ਜੇ, ਮਨ ਵੀ ਸੌਖਾ ਹੋ ਜੇ। ਮਹਾਰਾਜ ਕਹਿੰਦੇ ਪਰ ਜਦੋਂ ਜਾਂਦਾ ਹੈ ਉਦੋਂ ਦੁਖੀ ਹੋਈ ਜਾਂਦਾ ਹੈ। ਅਸਲੀ ਸੁਖੀ ਹੈ ਮਹਾਰਾਜ ਕਹਿੰਦੇ ਬੰਦਾ ਮਨ ਕਰਕੇ ਸਿਆਣਾ ਹੋ ਜਾਏ, ਮੱਤ ਕਰਕੇ ਸਿਆਣਾ ਹੋ ਜਾਏ। ਤੇ ਐਦਾਂ ਹੀ ਮਹਾਰਾਜ ਉਦਾਹਰਨ ਦੇ ਕੇ ਦੱਸਦੇ ਨੇ, ਕਹਿੰਦੇ ਹਰ ਕੋ ਨਾਮ ਸਦਾ ਸੁਖਦਾਈ। ਪਰਮਾਤਮਾ ਦਾ ਨਾਮ ਸਾਨੂੰ ਕਲਯੁਗੀ ਜੀਵਾਂ ਨੂੰ ਹਮੇਸ਼ਾ ਸ਼ਾਂਤੀ ਦੇਣ ਵਾਲਾ ਹੈ, ਠੰਡ ਵਰਤਾਉਣ ਵਾਲਾ ਹੈ, ਸਾਡੇ ਤਪਦੇ ਹੋਏ ਕਲੇਜਾਂ ਨੂੰ ਸਾੜਨ ਵਾਲਾ ਹੈ ਪਰਮੇਸ਼ਰ ਦਾ ਨਾਮ। ਮਹਾਰਾਜ ਕਹਿੰਦੇ ਜਪਿਆ ਕਰੋ ਭਾਈ, ਗੁਰੂ ਦਾ ਨਾਮ ਜਪਿਆ ਕਰੋ। ਆਪਣੇ ਮਰਨੇ ਨੂੰ ਯਾਦ ਰੱਖੀਦਾ ਹੈ ਵੀ ਮਨਾ ਮਰ ਜਾਣਾ ਹੈ, ਮਰ ਜਾਣਾ ਮਨਾ, ਪਤਾ ਨਹੀਂ ਕਦੋਂ ਹੁਕਮ ਆ ਜਾਣਾ, ਤੂੰ ਨਾਮ ਜਪਿਆ ਕਰ, ਤੂੰ ਗੁਰੂ ਦੇ ਆਖੇ ਲੱਗ ਕੇ ਰਹਿ। ਮਹਾਰਾਜ ਕਹਿੰਦੇ ਹਰ ਕੋ ਨਾਮ ਸਦਾ ਸੁਖਦਾਈ। ਦੁਨੀਆ ਤੇ ਲੋਕ ਤੇ ਪਰਲੋਕ ਤੇ ਸਾਡਾ ਸਹਾਇਕ ਇੱਕੋ ਹੀ ਹੈ, ਬਾਕੀ ਸਾਰੇ ਰਿਸ਼ਤੇ ਸਾਥੋਂ ਦੂਰ ਭੱਜ ਲੈਂਦੇ ਨੇ, ਜਿਉਂਦਿਆਂ ਤੋਂ ਤੇ ਮੋਇਆਂ ਤੋਂ ਤੇ ਹੋਣਾ ਹੀ ਹੋਣਾ। ਅੱਜ ਕੱਲ੍ਹ ਤੇ ਜਿਉਂਦਿਆਂ ਦੇ ਰਿਸ਼ਤੇ ਟੁੱਟ ਜਾਂਦੇ ਨੇ, ਤੇ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੇ ਨਾਮ ਦਾ ਰਿਸ਼ਤਾ ਹੈ ਇਹ ਟੁੱਟਣ ਵਾਲਾ ਨਹੀਂ ਹੈ ਭਾਈ, ਇਹ ਟੁੱਟਿਆਂ ਨੂੰ ਜੋੜਨ ਵਾਲਾ ਹੈ। ਗੱਜ ਕੇ ਆਖੋ ਸਤਨਾਮ ਜਾ ਕੋ ਸਿਮਰ ਅਜਾਮਲ ਉਧਰਿਓ ਗਣ ਕਾਹੂ ਗਤ ਪਾਈ।
ਸ੍ਰੀ ਵਾਹਿਗੁਰੂ ਜੀ।
ਉਧਰਿਓ ਦਾ ਅਰਥ ਕੀ ਹੁੰਦਾ ਹੈ? ਉਧਰਿਓ ਦਾ ਅਰਥ ਹੈ ਮਾੜੇ ਕੰਮਾਂ ਤੋਂ ਬਚ ਜਾਣਾ, ਮਾੜੀ ਸੋਚ ਤੋਂ ਬਚ ਜਾਣਾ, ਮਾੜੇ ਔਗਣਾਂ ਤੋਂ ਬਚ ਜਾਣਾ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਚਨ ਨੇ ਜੋ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ। ਜਾ ਕੋ ਸਿਮਰ ਅਜਾਮਲ ਉਧਰਿਓ ਗਣ ਕਾਹੂ ਗਤ ਪਾਈ। ਮਹਾਰਾਜ ਕਹਿੰਦੇ ਸੁਣਿਆ ਵੀ ਅਜਾਮਲ ਕਦੋਂ ਹੋਇਆ ਸੀ, ਗਣਕਾ ਕਦੋਂ ਹੋਈ ਸੀ? ਇਹ ਜਿਹੜੇ ਲੋਕ ਸੀ ਇਹ ਉਹ ਲੋਕ ਸੀ ਮਹਾਰਾਜ ਕਹਿੰਦੇ ਜਿਹੜੇ ਮਨਮੁਖ ਲੋਕ ਸੀ, ਜਿਨ੍ਹਾਂ ਦੇ ਅੰਦਰ ਭੈੜੇ ਤੋਂ ਭੈੜੇ ਵਿਕਾਰ ਸੀ, ਜਿਨ੍ਹਾਂ ਦੀ ਮਾੜੀ ਸੋਚ ਸੀ, ਜਿਹੜੇ ਗੁਰੂ ਦੇ ਨਾਮ ਤੋਂ ਕੋਹਾਂ ਕਰੋੜ ਦਾ ਦੂਰ ਸਨ। ਗੁਰੂ ਦੀ ਸੋਚ ਤੋਂ, ਗੁਰੂ ਦੀ ਰਹਿਣੀ ਤੋਂ, ਗੁਰੂ ਦੀ ਬਹਿਣੀ ਤੋਂ, ਗੁਰੂ ਦੇ ਨਾਮ ਤੋਂ ਕਰੋੜਾਂ ਦੂਰ ਸਨ। ਇਹ ਲੋਕ ਕਿਹੜੇ? ਇੱਕ ਅਜਾਮਲ ਤੇ ਇੱਕ ਪੰਚਾਲੀ।
ਹੁਣ ਮਹਾਰਾਜ ਕਹਿੰਦੇ ਜਿਹੜੇ ਨਾਮ ਨੂੰ ਸਿਮਰ ਕੇ ਅਜਾਮਲ ਨੇ ਮੁਕਤੀ ਨੂੰ ਹਾਸਲ ਕੀਤਾ ਹੈ, ਜਿਹੜੇ ਨਾਮ ਨੂੰ ਸਿਮਰ ਕੇ ਅਜਾਮਲ ਦਾ ਨਾਮ ਅੱਜ ਗੁਰੂ ਕੀ ਬਾਣੀ ਦੇ ਵਿੱਚ ਆ ਗਿਆ, ਉਹ ਅਜਾਮਲ ਸੀ ਜਿਹੜਾ ਵਿਕਾਰਾਂ ਤੋਂ ਬਚਿਆ ਗੁਰੂ ਦੇ ਨਾਮ ਨੂੰ ਸਿਮਰ ਕੇ। ਤੇ ਦੂਜੀ ਕੌਣ ਹੈ? ਗਣਕਾ। ਗਣਕਾ ਨੂੰ ਇਤਿਹਾਸਕਾਰ ਸਾਖੀਕਾਰ ਦੱਸਦਾ ਹੈ ਕਿ ਗਣਕਾ ਇੱਕ ਵੇਸ਼ਵਾ ਦਾ ਕੰਮ ਕਰਿਆ ਕਰਦੀ ਸੀ। ਤੇ ਮਹਾਰਾਜ ਕਹਿੰਦੇ ਹੁਣ ਦੇਖੋ ਜਿਹੜਾ ਜਿਹਦਾ ਕੰਮ ਵੇਸ਼ਵਾ ਦਾ ਹੈ ਉਹ ਰੱਬ ਦੀ ਸੋਚ ਤੋਂ, ਰੱਬ ਦੀ ਕਹਿਣੀ ਤੋਂ ਕਿੱਡੀ ਦੂਰ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਸਮਾਂ ਆਇਆ, ਗਣਕਾ ਨੂੰ ਕਹਿੰਦੇ ਤੋਤਾ ਰੱਖਿਆ ਹੋਇਆ ਸੀ, ਤੋਤੇ ਨੂੰ ਰਾਮ ਨਾਮ ਪੜ੍ਹਾਇਆ ਕਰੇ, ਮਿੱਠੂ ਬੋਲ ਰਾਮ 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 ਰਾਮ। ਉਹ ਤੇ ਟਾਈਮ ਨਹੀਂ ਲੱਗਦਾ ਸੀ, ਪਰ ਤੋਤੇ ਦੇ ਰਾਹੀਂ ਉਹਨੂੰ ਨਾਮ ਜਪਣ ਦਾ ਟਾਈਮ ਲੱਗ ਜਾਂਦਾ ਸੀ। ਤੇ ਮਹਾਰਾਜ ਕਹਿੰਦੇ ਦੇਖੋ ਗਣਕਾ ਤੋਤੇ ਨੂੰ ਰਾਮ ਨਾਮ ਪੜ੍ਹਾਉਂਦੀ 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 ਪੜ੍ਹਾਉਂਦੀ, ਜਿਹੜੀ ਰੋਜ਼ ਦੀ ਰੀਤੀ ਹੁੰਦੀ ਹੈ ਨਾ, ਜਿਹੜਾ ਰੋਜ਼ ਦਾ ਨਿਤਨੇਮ ਹੁੰਦਾ ਭਾਈ, ਉਹਨੂੰ ਰੰਗ ਜ਼ਰੂਰ ਚੜ੍ਹਦਾ ਹੈ। ਮਹਾਰਾਜ ਕਹਿੰਦੇ ਜੇ ਰੋਜ਼ ਸੰਗਤ ਕਰਾਂਗੇ, ਆਪੋ ਆਪਣੇ ਪਿੰਡੀ ਗੁਰੂ ਘਰ ਜਾ ਕੇ ਅੰਮ੍ਰਿਤ ਵੇਲੇ ਉੱਠ ਕੇ, ਇਹ ਹੋ ਨਹੀਂ ਸਕਦਾ ਵੀ ਮਨ ਬਦਲੇ ਨਾ, ਬਿਰਤੀ ਬਦਲੇ ਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗਣਕਾ ਰੋਜ਼ ਜਪਿਆ ਕਰੇ ਤੋਤੇ ਦੇ ਰਾਹੀਂ ਰਾਮ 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 ਰਾਮ। ਉਦੋਂ ਰਾਮ ਰਾਮ ਜਪਦੇ ਸੀ ਤੇ ਮਹਾਰਾਜ ਕਹਿੰਦੇ ਰਾਮ ਰਾਮ ਜਪ ਕੇ ਪਰਮੇਸ਼ਰ ਦੇ ਨਾਮ ਨਾਲ ਇੰਨਾ ਕੁ ਪਿਆਰ ਹੋ ਗਿਆ, ਫਿਰ ਜਿੰਨੇ ਮਾੜੇ ਧੰਦੇ ਸੀ, ਜਿੰਨੇ ਮਾੜੇ ਔਗਣ ਸੀ, ਸਭ ਤਿਆਗ, ਸਾਰੇ ਕੱਢ ਤੇ ਸਰੀਰ ਦੇ ਵਿੱਚ, ਜਿੰਨੇ ਮਾੜੇ ਧੰਦੇ ਸੀ ਸਭ ਤਿਆਗ। ਤੇ ਇਸੇ ਤਰ੍ਹਾਂ ਹੀ ਅਜਾਮਲ ਸੀ। ਅਜਾਮਲ ਆਪਣੇ ਪੁੱਤਰ ਦਾ ਨਾਮ ਲੈਂਦਾ, ਨਾਰਾਇਣ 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 ਕਰਦਿਆਂ ਪਰਮੇਸ਼ਰ ਦੇ ਨਾਲ ਪਿਆਰ ਹੋ ਗਿਆ। ਮੁੱਖ ਮਕਸਦ ਕੀ ਹੈ ਸਾਡਾ ਇਕੱਠੇ ਹੋਣ ਦਾ? ਸਾਡਾ ਮਕਸਦ ਇਹ ਹੈ ਇਕੱਠੇ ਹੋਣ ਦਾ ਵੀ ਭਾਈ ਨੱਥਾ ਸਿੰਘ ਸਾਡੇ ਪਰਿਵਾਰ ਵਿੱਚੋਂ ਸਨ, ਸਾਡੇ ਨਗਰ ਦੇ ਸਨ, ਸਾਡੇ ਘਰ ਦੇ ਮੈਂਬਰ ਸਨ। ਉਹ ਇਹ ਦੁਨੀਆ ਤੇ ਆਪਣੇ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਚਲੇ ਗਏ। ਤੇ ਗੁਰਮੁਖੋ ਗੁਰੂ ਜੀ ਕਹਿੰਦੇ ਜਾਣਾ ਤੇ ਅਸੀਂ ਵੀ ਹੈ, ਪਰ ਮਹਾਰਾਜ ਕਹਿੰਦੇ ਵਿਅਰਥਾ ਜੀਵਨ ਨਾ ਗਵਾਓ, ਕੰਮਕਾਰ ਵੀ ਕਰੋ, ਪਰਿਵਾਰਾਂ 'ਚ ਰਹੋ, ਕੰਮਾਂ ਧੰਦਿਆਂ ਤੇ ਜਾਓ, ਪਰ ਮਹਾਰਾਜ ਕਹਿੰਦੇ ਮਾੜੀ ਸੰਗਤ ਤਿਆਗੋ ਭਾਈ, ਮਾੜੇ ਲੋਕਾਂ ਨੂੰ ਤਿਆਗੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਮਹਾਰਾਜ ਕਹਿੰਦੇ ਸਰੀਰ ਦੀ ਸਰੀਰ ਦੀ ਐਨਰਜੀ ਹੈ ਜਿਹੜੀ, ਉਹ ਇੱਕ ਵੱਖਰੀ ਤਰ੍ਹਾਂ ਦੀ ਹੁੰਦੀ ਹੈ, ਪੋਜ਼ਿਟਿਵ ਹੁੰਦੀ ਹੈ। ਅੰਮ੍ਰਿਤ ਵੇਲੇ ਉੱਠਣ ਦਾ ਫਲ ਮਹਾਰਾਜ ਦੱਸਣਾ ਕਰਦੇ ਨੇ।
ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤ ਸਰਨਾਵੈ। ਜਦੋਂ ਬੰਦਾ ਇਸ਼ਨਾਨ ਕਰਦਾ ਨਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨੂੰ ਯਾਦ ਕਰਕੇ, ਫਿਰ ਇਉਂ ਮਹਾਰਾਜ ਕਹਿੰਦੇ ਮਹਿਸੂਸ ਕਰਦਾ ਹੈ ਜਿਵੇਂ ਅੰਮ੍ਰਿਤ ਅੰਮ੍ਰਿਤਸਰ ਸਰੋਵਰ ਦੇ ਵਿੱਚ ਚੁੱਭੀਆਂ ਲਾਉਂਦਾ ਹੋਵੇ। ਇੱਕ ਤੇ ਇਹ ਸਰੋਵਰ ਹੈ, ਇੱਕ ਗੁਰੂ ਦੇ ਨਾਮ ਦੀ ਬਾਣੀ ਦਾ ਸਰੋਵਰ ਹੈ, ਗੁਰੂ ਦੇ ਨਾਮ ਦਾ ਸਰੋਵਰ ਹੈ। ਮਹਾਰਾਜ ਕਹਿੰਦੇ ਗੁਰੂ ਦੇ ਨਾਮ ਦੇ ਸਰੋਵਰ ਦੇ ਵਿੱਚ ਸਾਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲੇ ਕਾ ਜਾਗਣਾ ਜੇ ਕੋ ਜਾਗੈ ਨਿਤ, ਇੱਕ ਵਡੇਂਦੀ ਆਰਜਾ। ਇੱਕ ਤੇ ਮਹਾਰਾਜ ਕਹਿੰਦੇ ਉਮਰ ਵੱਡੀ ਹੁੰਦੀ ਹੈ ਅੰਮ੍ਰਿਤ ਵੇਲੇ ਉੱਠਣ ਦੇ ਨਾਲ, ਕਿਉਂ ਬੰਦਾ ਮਾੜੇ ਕੰਮਾਂ ਤੋਂ ਬਚਦਾ ਹੈ ਜਦੋਂ ਚੰਗੀ ਮੱਤ ਹੋਵੇ, ਉਮਰ ਵੱਡੀ ਹੁੰਦੀ ਹੈ। ਅੰਮ੍ਰਿਤ ਵੇਲੇ ਕਾ ਜਾਗਣਾ ਜੇ ਕੋ ਜਾਗੈ ਨਿਤ, ਇੱਕ ਵਡੇਂਦੀ ਆਰਜਾ। ਇੱਕ ਤੇ ਉਮਰ ਵੱਡੀ ਹੁੰਦੀ ਹੈ ਤੇ ਦੂਜਾ ਕੀ ਹੈ ਮਹਾਰਾਜ ਕਹਿੰਦੇ ਦੂਜਾ ਸਾਹਿਬ ਆਵੈ ਚਿੱਤ। ਦੂਜਾ ਭਾਈ ਅੰਮ੍ਰਿਤ ਵੇਲੇ ਉੱਠ ਕੇ ਮਨ ਜਿਹੜਾ ਐਨ ਸ਼ਾਂਤ ਹੁੰਦਾ ਹੈ, ਫਿਰ ਪਰਮੇਸ਼ਰ ਚੇਤੇ ਆਉਂਦਾ। ਜੇ ਕਿਤੇ ਅੰਮ੍ਰਿਤ ਵੇਲੇ ਉੱਠ ਕੇ ਬੰਦਾ ਵੀਹ ਮਿੰਟ, ਪੱਚੀ ਮਿੰਟ, ਤੀਹ ਮਿੰਟ ਜਪ ਲਏ ਤੇ ਮਹਾਰਾਜ ਕਹਿੰਦੇ ਸਾਰਾ ਦਿਨ ਭਾਈ ਐਨ ਬੰਦੇ ਦਾ ਖੁਸ਼ ਲੰਘਦਾ ਹੈ, ਤੰਦਰੁਸਤ ਲੰਘਦਾ ਹੈ। ਮੌਤ ਹੈ ਜਿਹੜੀ ਉਹ ਆਉਣੀ ਆਉਣੀ ਹੈ। ਇੱਕ ਬੁੱਢੀ ਮਾਂ ਜਿਹਦਾ ਛੋਟਾ ਜਿਹਾ ਪੁੱਤ ਹੈ, ਕੋਈ ਸਹਾਰਾ ਨਹੀਂ ਘਰ ਦੇ ਵਿੱਚ, ਮਾਂ ਪੁੱਤ ਦੋਨੋਂ ਰਹਿੰਦੇ ਨੇ। ਬੁੱਢੀ ਮਾਂ ਤੇ ਉਹ ਮਾਂ ਦੇ ਪੁੱਤ ਦੀ ਮੌਤ ਹੋ ਗਈ। ਇੱਕੋ ਹੀ ਸਹਾਰਾ ਸੀ, ਉਮਰ ਵੱਡੀ ਸੀ ਮਾਂ ਦੀ ਤੇ ਇੱਕੋ ਹੀ ਸਹਾਰਾ ਸੀ ਪੁੱਤਰ ਦਾ, ਉਹਦੀ ਵੀ ਮੌਤ ਹੋ ਗਈ। ਜਿਵੇਂ ਜਿਵੇਂ ਨਗਰ ਦੇ ਵਿੱਚ, ਪਿੰਡ ਦੇ ਵਿੱਚ ਪਤਾ ਲੱਗਦਾ ਹੈ, ਸਾਰੇ ਲੋਕ ਉਹ ਮਾਂ ਦੇ ਘਰ ਵੱਲ ਨੂੰ ਜਾ ਰਹੇ ਨੇ ਸੋਗ ਮਨਾਉਣ ਦੇ ਲਈ, ਦੁੱਖ ਮਨਾਉਣ ਦੇ ਲਈ। ਗੱਲਾਂ ਕਰਦੇ ਨੇ, ਮਾਂ ਦੇ ਇੱਕੋ ਹੀ ਪੁੱਤ, ਇੱਕੋ ਹੀ ਬੱਚਾ ਸੀ, ਉਮਰ ਵੱਡੀ ਸੀ, ਇੱਕੋ ਹੀ ਪੁੱਤ ਸੀ, ਇਹੀ ਘਰ ਦਾ ਆਸਰਾ ਸੀ, ਇਹੀ ਸਹਾਰਾ ਸੀ, ਇਹੀ ਘਰ ਦਾ ਚਿਰਾਗ ਸੀ, ਰੱਬ ਨੇ ਇਹ ਵੀ ਖੋਹ ਲਿਆ। ਮਹਾਰਾਜ ਕਹਿੰਦੇ ਭਾਈ ਇਹ ਲਿਖੀਆਂ ਨੇ, ਜਿੰਨਾ ਕੁ ਵਕਤ ਉਹਨੇ ਦਿੱਤਾ ਹੈ ਨਾ, ਓਨਾ ਕੁ ਭੋਗਣਾ। ਸਾਰੀ ਤਿਆਰੀ ਹੋਈ ਹੈ। ਜਦੋਂ ਬੱਚੇ ਦੀ ਅਰਥੀ ਨੂੰ ਚੱਕਣ ਲੱਗੇ ਨਾ, ਤੇ ਮਾਂ ਰੋਂਦੀ ਹੈ, ਭੁੱਬਾਂ ਮਾਰਦੀ ਹੈ, ਉੱਚੀ ਉੱਚੀ ਰੋਂਦੀ ਹੈ, ਸੰਭਾਲੀ ਨਹੀਂ ਜਾਂਦੀ, ਰੋ ਰੋਂਦੀ ਹੈ, ਅਰਥੀ ਨਹੀਂ ਚੱਕਣ ਦੇ ਰਹੀ, ਮੇਰੇ ਪੁੱਤ ਦੀ ਅਰਥੀ ਨਾ ਚੱਕੋ।
ਮੇਰੇ ਪੁੱਤ ਨੂੰ ਮੇਰੀਆਂ ਅੱਖਾਂ ਤੋਂ ਓਹਲੇ ਨਾ ਕਰ ਦਿਓ, ਮੈਂ ਆਪਣੇ ਪੁੱਤ ਨੂੰ ਨਹੀਂ ਜਾਣ ਦੇਵਾਂਗੀ। ਰੋਂਦੀ ਹੈ ਬਿਰਹੋ ਦੇ ਵਿੱਚ, ਬਰਾਗ ਦੇ ਵਿੱਚ ਭੁੱਬਾਂ ਮਾਰਦੀ ਹੈ, ਰੋਂਦੀ ਝੱਲੀ ਨਹੀਂ ਜਾਂਦੀ। ਰੱਬਾ, ਮੇਰਾ ਇੱਕੋ ਹੀ ਪੁੱਤਰ ਸੀ, ਤੂੰ ਉਹ ਵੀ ਨਾ ਮੇਰੇ ਕੋਲ ਜਰਿਆ। ਇੱਕੋ ਹੀ ਮੈਨੂੰ ਪੁੱਤ ਦਿੱਤਾ ਸੀ, ਇੱਕੋ ਹੀ ਮੈਨੂੰ ਬੱਚਾ ਦੇ ਕੇ ਤੂੰ ਉਹ ਵੀ ਖੋਹ ਲਿਆ। ਰੱਬਾ, ਮੈਂ ਤੇਰਾ ਕੀ ਮਾੜਾ ਕੀਤਾ ਸੀ, ਮੇਰੇ ਪੁੱਤ ਦੀ ਮੌਤ ਕਿਉਂ ਹੋ ਗਈ? ਐਦਾਂ ਰੱਬ ਨੂੰ ਉਲਾਂਭੇ ਦਿੰਦੀ ਹੈ। ਤੇ ਸਾਧ ਸੰਗਤ, ਇੱਕ ਨਾਮ ਜਪਣ ਵਾਲੀ ਰੂਹ। ਹੁਣ ਚੰਗੀ ਸੰਗਤ ਦਾ ਫਰਕ ਕੀ ਹੁੰਦਾ ਹੈ? ਚੰਗੀ ਸੰਗਤ ਤੋਂ ਭਾਵ ਅਰਥ ਹੁੰਦਾ ਹੈ ਵੱਡਾ ਗਿਆਨ ਹੁੰਦਾ ਜਿਨ੍ਹਾਂ ਕੋਲੇ ਗੁਰੂ ਵਾਲਾ। ਐਦਾਂ ਦੀ ਕੋਈ ਰੱਬ ਦੀ ਰੂਹ ਉਹ ਇਕੱਠ ਦੇ ਵਿੱਚ ਖੜੀ ਸੀ, ਕੋਈ ਰੱਬ ਦਾ ਪਿਆਰਾ ਆਇਆ। ਕੀ ਹੋਇਆ ਭਾਈ? ਬੁੱਢੀ ਮਾਂ ਸੀ, ਇੱਕੋ ਹੀ ਪੁੱਤ ਸੀ, ਇੱਕੋ ਹੀ ਸਹਾਰਾ ਸੀ, ਉਹਦੀ ਵੀ ਮੌਤ ਹੋ ਗਈ। ਮਾਂ ਉੱਚੀ ਉੱਚੀ ਰੋ ਰਹੀ ਹੈ, ਸੰਭਾਲੀ ਨਹੀਂ ਜਾਂਦੀ। ਤੇ ਸਾਧੂ ਨੇ ਕੋਲੇ ਆ ਕੇ ਆਖਿਆ, ਕਹਿੰਦੇ ਮਾਂ, ਜੇ ਤੇਰਾ ਪੁੱਤ ਮੋੜ ਲਿਆਵਾਂ ਤੇ ਫਿਰ ਚੁੱਪ ਕਰ ਜਾਏਗੀ? ਤੇ ਸਾਧ ਸੰਗਤ, ਜਦੋਂ ਸਾਧੂ ਨੇ ਆਖਿਆ ਨਾ, ਤੇ ਮਾਂ ਹੱਥ ਜੋੜ ਕੇ ਖੜ ਗਈ। ਮਾਂ ਹੱਥ ਜੋੜ ਕੇ ਕਹਿੰਦੀ ਹੈ, ਦੁਨੀਆ ਦਾ ਸਾਰਾ ਕੁਝ ਲੁੱਟਿਆ ਜਾਏ, ਮੇਰੇ ਕੋਲ ਜੋ ਵੀ ਹੈ, ਛੋਟਾ ਜਿਹਾ ਮੇਰਾ ਘਰ ਹੈ, ਜੋ ਵੀ ਹੈ ਸਭ ਕੁਝ ਮੇਰੇ ਤੋਂ ਲੈ ਲਓ, ਪਰ ਮੇਰਾ ਪੁੱਤ ਮੈਨੂੰ ਵਾਪਸ ਕਰ ਦਿਓ, ਮੇਰੇ ਪੁੱਤ ਨੂੰ ਜਿਉਂਦਾ ਕਰ ਦਿਓ। ਕਹਿੰਦੇ ਮਾਂ, ਫਿਰ ਤੇਰੇ ਪੁੱਤ ਨੂੰ ਜਿਉਂਦਾ ਕਰ ਦਈਏ? ਮਾਂ ਚੁੱਪ ਕਰ ਗਈ। ਮਾਂ ਕਹਿੰਦੀ ਜਿਉਂਦਾ ਕਰ ਦਿਓ, ਮੈਂ ਸਾਰੀ ਉਮਰ ਤੁਹਾਡੇ ਚਰਨ ਧੋ ਕੇ ਪੀਵਾਂਗੀ, ਮੇਰਾ ਇੱਕੋ ਹੀ ਆਸਰਾ ਹੈ ਜਿਉਣ ਦਾ ਦੁਨੀਆ ਤੇ। ਕਹਿੰਦੇ ਜਾ ਮਾਂ, ਫਿਰ ਆ ਫੜ, ਆ ਫੜ ਕਟੋਰਾ, ਆ ਫੜ ਬਰਤਨ, ਪਿੰਡ ਦੇ ਵਿੱਚ ਚਲੀ ਜਾ, ਜਿਹਦਾ ਕੋਈ ਨਹੀਂ ਮਰਿਆ ਜਾਂ ਉਹਦੇ ਘਰੋਂ ਜਾ ਕੇ ਚੌਲ ਲੈ ਕੇ। ਪੁੱਤ ਦੇ ਬਰਾਗ ਦੇ ਵਿੱਚ ਪਾਗਲ ਹੋਈ ਨੂੰ, ਝੱਲੀ ਹੋਈ ਨੂੰ ਇਹ ਵੀ ਨਾ ਪਤਾ ਲੱਗਿਆ ਕਿ ਦੁਨੀਆ ਤੇ ਕਿਹੜਾ ਘਰ ਹੈ। ਬਰਤਨ ਲੈ ਕੇ ਮਨ ਵਿੱਚ ਸੋਚਦੀ ਹੈ ਵੀ ਆਪਦੇ ਘਰੋਂ ਤੇ ਚੌਲ ਨਹੀਂ ਲੈ ਸਕਦੀ, ਮੇਰਾ ਤੇ ਪੁੱਤ ਮਰਿਆ। ਸਵੇਰ ਦੀ ਲੱਗੀ, ਸਾਰੇ ਘਰਾਂ ਦੇ ਵਿੱਚ, ਪਿੰਡ ਦੇ ਸਾਰੇ ਘਰਾਂ ਦੇ ਵਿੱਚ ਹੋਇਆ ਹੀ ਸ਼ਾਮ ਹੋ ਗਈ। ਜਿਹਦੇ ਜਾਇਆ ਕਰੇ ਚੌਲ ਲੈ ਕੇ ਜਾਣੇ ਆ, ਪਰ ਚੌਲ ਤਾਂ ਦਿਓ ਜੇ ਤੁਹਾਡਾ ਕੋਈ ਮਰਿਆ ਨਹੀਂ ਹੈ, ਤੁਹਾਡੇ ਘਰ 'ਚ ਕਿਸੇ ਦੀ ਮੌਤ ਨਹੀਂ ਹੋਈ, ਪਿੱਛੇ ਤੁਹਾਡਾ ਕੋਈ ਮਰਿਆ ਨਹੀਂ ਹੈ, ਚੌਲ ਤਾਂ ਦਿਓ। ਐਦਾਂ ਕਹਿੰਦੀ ਹੈ ਤੇ ਹਰੇਕ ਕਹਿ ਦਿੰਦਾ ਵੀ ਸਾਡੇ ਤੇ ਆਪ ਬੜੀਆਂ ਮੌਤਾਂ ਹੋਈਆਂ ਨੇ, ਬੜੇ ਗਏ ਨੇ ਸਾਡੇ ਪਰਿਵਾਰ ਦੇ ਮੈਂਬਰ, ਕੋਈ ਕਿੰਨੀ ਉਮਰ 'ਚ ਚੱਲ ਗਿਆ, ਕੋਈ ਕਿੰਨੀ ਉਮਰ 'ਚ ਚੱਲ ਗਿਆ। ਐਦਾਂ ਕਰਦੀ ਕਰਦੀ ਸਾਰੇ ਘਰ ਫਰੋਲ ਲੈਂਦੀ ਹੈ।
ਥੱਕ ਕੇ ਹੰਭ ਕੇ ਸ਼ਾਮ ਨੂੰ ਜਦੋਂ ਘਰ ਆਉਂਦੀ ਹੈ ਨਾ, ਤੇ ਸਾਰੇ ਚਲੇ ਜਾਂਦੇ ਨੇ, ਉਹ ਫਕੀਰ ਬੈਠਾ ਹੈ, ਰੱਬ ਦਾ ਪਿਆਰਾ ਬੈਠਾ ਹੈ। ਕਹਿੰਦੇ ਮਾਂ ਲੈ ਆਈ ਚੌਲ, ਤੇਰੇ ਪੁੱਤ ਨੂੰ ਜਿਉਂਦਾ ਕਰ ਦਿਆਂ। ਹੱਥ ਜੋੜ ਕੇ ਖੜ ਗਈ। ਕਹਿੰਦੀ ਐ ਰੱਬ ਦੇ ਬੰਦੇ, ਮੈਂ ਤੇਰੀ ਗੱਲ ਨੂੰ ਸਮਝ ਗਈ ਆ ਕਿ ਇਹ ਜ਼ਿੰਦਗੀ ਤੇ ਜਿਉਣਾ ਹੈ ਤਾਂ ਸਬਰ ਰੱਖਣਾ ਪੈਣਾ, ਇਹ ਸਭ ਦੀਆਂ ਪਰਮੇਸ਼ਰ ਦੀਆਂ ਦਾਤਾਂ ਨੇ। ਮੈਨੂੰ ਹੁਣ ਸੋਝੀ ਆ ਗਈ ਹੈ, ਮੈਨੂੰ ਅਕਲ ਆ ਗਈ ਹੈ ਰੱਬ ਦੇ ਘਰ ਦੀ ਕਿ ਇਹ ਰੱਬ ਦੀਆਂ ਦਾਤਾਂ ਨੇ, ਜਿਨ੍ਹਾਂ ਦੇ ਨਾਲ ਸਾਡੇ ਸਨੇਹ ਬਣ ਜਾਂਦੇ ਨੇ, ਰਿਸ਼ਤੇ ਬਣ ਜਾਂਦੇ ਨੇ। ਫਿਰ ਜਿਹੜੀ ਉਹਦੀ ਦਾਤ ਜਿਵੇਂ ਆਈ ਹੈ ਤੇ ਫਿਰ ਉਹਦੇ ਹੁਕਮ 'ਚ ਉਹਨੇ ਚਲੇ ਵੀ ਜਾਣਾ। ਤੇ ਐਦਾਂ ਉਹ ਰੱਬ ਦੇ ਪਿਆਰੇ ਦੇ ਬਾਤਾਂ ਨੂੰ ਸੁਣ ਕੇ, ਉਹ ਰੱਬ ਦੇ ਪਿਆਰੇ ਦੇ ਬਚਨਾਂ ਨੂੰ ਸੁਣ ਕੇ ਮਾਤਾ ਨੂੰ ਗਿਆਨ ਹੋਇਆ ਤੇ ਉਹਨੇ ਪਰਮੇਸ਼ਰ ਦਾ ਭਾਣਾ ਮੰਨਿਆ। ਇਸ ਕਰਕੇ ਭਾਈ ਅੱਜ ਸਾਡੇ ਵਿੱਚੋਂ ਬਾਬਾ ਨੱਥਾ ਸਿੰਘ ਜੀ ਚੌਂਕੀਦਾਰ ਜਿਹੜੇ ਸਦੀਵੀ ਵਿਛੋੜਾ ਦੇ ਗਏ ਨੇ ਤੇ ਪਰਿਵਾਰ ਨੂੰ ਬੜਾ ਦੁੱਖ ਮਹਿਸੂਸ ਹੋਇਆ। ਬਜ਼ੁਰਗ ਘਰ ਦਾ ਜਿੰਦਾ ਹੁੰਦੇ ਨੇ, ਬਜ਼ੁਰਗ ਘਰ ਦਾ ਆਸਰਾ ਹੁੰਦੇ ਨੇ। ਜਿੰਨਾ ਚਿਰ ਘਰ ਦੇ ਵਿੱਚ ਬਜ਼ੁਰਗ ਲੋਕ ਬੈਠੇ ਨੇ, ਓਨਾ ਚਿਰ ਘਰ ਦੇ ਵਿੱਚ ਹਮੇਸ਼ਾ ਸਾਰੇ ਸਕੂਨ ਨਾਲ ਪੈਂਦੇ ਨੇ, ਸੌਂਦੇ ਨੇ, ਬੇਫਿਕਰੇ ਰਹਿੰਦੇ ਨੇ। ਜਦੋਂ ਬਜ਼ੁਰਗ ਘਰ ਦੇ ਵਿੱਚੋਂ ਚਲੇ ਜਾਂਦੇ ਨੇ, ਬਹੁਤ ਵੱਡੀ ਘਾਟ ਮਹਿਸੂਸ ਹੁੰਦੀ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਇਹ ਜਥਾ ਇੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਾ ਹੈ। ਜਥੇ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਨੇ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਭਾਈ, ਜੋ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਹੋ, ਆਪ ਸਾਰਿਆਂ ਦਾ ਪਰਿਵਾਰ ਵੱਲੋਂ ਕੋਟਾਨ ਕੋਟ ਧੰਨਵਾਦ ਹੈ। ਆਪ ਜਿੰਨੇ ਵੀ ਸੱਜਣ ਮਿੱਤਰ ਰਿਸ਼ਤੇਦਾਰ ਪਹੁੰਚੇ ਹੋ, ਸਮੂਹ ਨਗਰ ਵੱਲੋਂ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ, ਸਮੂਹ ਨਗਰ ਦੀ ਪੰਚਾਇਤ ਵੱਲੋਂ ਕੋਟਾਨ ਕੋਟਾਨ ਕੋਟ ਧੰਨਵਾਦ ਹੈ ਜੋ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਹੋ। ਸੋ ਆਓ ਹੁਣ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਉਸ ਤੋਂ ਬਾਅਦ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ। ਜਿਨ੍ਹਾਂ ਨੂੰ ਬੋਲਣਾ ਹੁੰਦਾ ਭਾਈ ਨਾਲ ਬੋਲਿਓ। ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।